ਮੁਹੰਮਦ ਹਨੀਫ ਥਿੰਦ ਦੀ ਰਚਨਾ ਆ, ਲੇਖ ਉਸ ਦਾ ਲਿਖਿਆ ਇੱਕ ਲੇਖ ਹੈ, ਨਾਮਧਾਰੀ ਲਹਿਰ ਦੇ ਵਿੱਚ ਅਹਿਮ ਯੋਗਦਾਨ ਮਲੇਰਕੋਟਲੇ ਦਾ ਸਾਕਾ। ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਆਪਣੀ ਲਿਖਤ ਮਹਾਨ ਕੂਕਾ ਲਹਿਰ ਦੇ ਵਿੱਚ ਬਿਆਨ ਕਰਦੇ ਨੇ ਕਿ ਉਹ ਤਾਂ ਤੋਪਾਂ ਸਾਹਮਣੇ ਵੀ ਹੱਸ ਦਿੰਦੇ ਸਨ। ਉਹ ਆਨੰਦ ਨਾਲ ਸਤਿ ਸ਼੍ਰੀ ਅਕਾਲ ਗਜਾਉਂਦੇ ਨਾਅਰਿਆਂ ਦੇ ਨਾਲ ਆਕਾਸ਼ ਪਤਾਲ ਇੱਕ ਕਰਦੇ ਸਨ। ਅਸੀਂ ਸਮਝਦੇ ਹਾਂ ਕਿ ਦੇਸ਼ ਵਾਸਤੇ ਨਿਸ਼ਕਾਮ ਭਾਵ ਨਾਲ ਮਰ ਮਿਟਣ ਵਾਲੇ ਲੋਕਾਂ ਨੂੰ ਭੁਲਾ ਦੇਣਾ ਬਹੁਤ ਵੱਡੀ ਅਹਿਸਾਨ ਫਰਾਮੋਸ਼ੀ ਹੋਵੇਗੀ। ਅਸੀਂ ਉਹਨਾਂ ਦੀ ਯਾਦ ਦੇ ਵਿੱਚ ਭਾਵੇਂ ਵੱਡੇ ਥੰਮ੍ਹ ਨਹੀਂ ਖੜ੍ਹੇ ਕਰ ਸਕਦੇ, ਤਾਂ ਵੀ ਆਪਣੇ ਦਿਲ 'ਚ ਉਹਨਾਂ ਨੂੰ ਥਾਂ ਦੇਣੋਂ ਕਿਉਂ ਝਿਜਕੀਏ। ਬਾਰਾਂ ਅਪ੍ਰੈਲ ਅਠਾਰਾਂ ਸੌ ਬਹੱਤਰ ਨੂੰ ਬਾਬਾ ਰਾਮ ਸਿੰਘ ਜੀ ਨੇ ਭੈਣੀ ਸਾਹਿਬ ਦੇ ਵਿੱਚ ਸਫੈਦ ਝੰਡਾ ਲਹਿਰਾ ਕੇ ਆਜ਼ਾਦੀ ਦਾ ਬਿਗਲ ਵਜਾਇਆ ਸੀ। ਉਹਨਾਂ ਗੁਰਸਿੱਖੀ ਦੇ ਪ੍ਰਚਾਰ ਦੇ ਨਾਲ ਨਾਲ ਦੇਸ਼ ਦੀ ਆਜ਼ਾਦੀ ਲਈ ਪੁਰਾਤਨ ਪੰਜਾਬ ਨੂੰ ਬਾਈ ਭਾਗਾਂ ਦੇ ਵਿੱਚ ਵੰਡ ਕੇ ਬਾਈ ਸੂਬੇ ਨਿਯੁਕਤ ਕੀਤੇ ਸਨ। ਅੰਗਰੇਜ਼ਾਂ ਨਾਲ ਨਾ ਮਿਲਵਰਤਨ ਦਾ ਝੰਡਾ ਗੱਡ ਕੇ ਸਵਦੇਸ਼ੀ ਦਾ ਪ੍ਰਚਾਰ ਕੀਤਾ ਸੀ। ਉਹਨਾਂ ਲੜਕੀਆਂ ਨੂੰ ਮਾਰਨ, ਲੜਕੀਆਂ ਨੂੰ ਵੇਚਣ, ਲੜਕੀਆਂ ਦਾ ਵੱਟਾ ਕਰਨ ਤੇ ਬਾਲ ਵਿਆਹਾਂ ਦੇ ਖਿਲਾਫ ਵੀ ਆਵਾਜ਼ ਬੁਲੰਦ ਕੀਤੀ ਸੀ ਬਾਬਾ ਰਾਮ ਸਿੰਘ ਹੋਰਾਂ ਨੇ। ਤੇ ਉਹਨਾਂ ਸਿੱਖ ਸਵਰਾਜ ਕਾਇਮ ਕਰਨ ਲਈ ਆਪਣਾ ਡਾਕ ਪ੍ਰਬੰਧ, ਆਪਣੀ ਨਿਆਂ ਪ੍ਰਣਾਲੀ ਤੇ ਕਸ਼ਮੀਰ ਦੇ ਵਿੱਚ ਕੂਕਾ ਪਲਟਣ ਦੀ ਰੈਜੀਮੈਂਟ ਖੜ੍ਹੀ ਕੀਤੀ। ਦੇਸ਼ ਵਿਦੇਸ਼ ਦੇ ਵਿੱਚ ਅੰਗਰੇਜ਼ਾਂ ਖਿਲਾਫ ਕੌਮਾਂਤਰੀ ਸੰਬੰਧ ਪੈਦਾ ਹੋਣ ਦੇ ਨਾਲ ਅੰਗਰੇਜ਼ ਭੈਭੀਤ ਹੋ ਗਏ ਸਨ। ਬਾਬਾ ਰਾਮ ਸਿੰਘ ਨੇ ਲਹਿਰ ਨੂੰ ਐਨੇ ਅਨੁਸ਼ਾਸਨ ਨਾਲ ਚਲਾਇਆ ਕਿ ਅੰਗਰੇਜ਼ ਕੂਕਾ ਅੰਦੋਲਨ ਦੇ ਵਿਰੁੱਧ ਉਂਗਲ ਨਹੀਂ ਕਰ ਸਕਦੇ ਸਨ। ਪਰ ਨਾਮਧਾਰੀਆਂ ਵੱਲੋਂ ਗਊਆਂ ਦੀ ਰੱਖਿਆ ਦੇ ਮੁੱਦੇ ਤੇ ਮਲੇਰਕੋਟਲਾ ਦੇ ਵਿੱਚ ਧਾਵਾ ਬੋਲਣ ਨਾਲ ਅੰਗਰੇਜ਼ਾਂ ਨੂੰ ਕੂਕਾ ਅੰਦੋਲਨ ਦੇ ਵਿਰੁੱਧ ਕਾਰਵਾਈ ਕਰਨ ਦਾ ਇੱਕ ਮਨ ਚਾਹਿਆ ਮੌਕਾ ਮਿਲ ਗਿਆ, ਲਿਖਦੇ ਨੇ ਮੁਹੰਮਦ ਹਨੀਫ ਥਿੰਦ। ਤੇ ਉਹਨਾਂ ਕੂਕਾ ਅੰਦੋਲਨ ਦੇ ਸੂਰਬੀਰਾਂ ਤੇ ਬਿਨਾਂ ਮੁਕੱਦਮਾ ਚਲਾਏ ਉਹਨਾਂ ਨੂੰ ਤੋਪਾਂ ਨਾਲ ਉਡਾਉਣ ਉਡਾਉਣ ਦਾ ਫਰਮਾਨ ਜਾਰੀ ਕੀਤਾ। ਅੰਗਰੇਜ਼ ਸਰਕਾਰ ਨੇ ਆਜ਼ਾਦੀ ਸੰਗਰਾਮ ਦੇ ਪ੍ਰਥਮ ਸੰਘਰਸ਼ ਕੂਕਾ ਅੰਦੋਲਨ ਨੂੰ ਦਬਾਉਣ ਦੇ ਲਈ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਨੌ ਤੋਪਾਂ ਦੇ ਨਾਲ ਸੱਤ ਵਾਰੀਆਂ ਦੇ ਵਿੱਚ ਸੱਤ ਸੱਤ ਕਰਕੇ ਉਣੰਜਾ ਵਿਅਕਤੀਆਂ ਨੂੰ ਬਿਨਾਂ ਮੁਕੱਦਮਾ ਚਲਾਇਆਂ ਤੋਪਾਂ ਅੱਗੇ ਖੜ੍ਹੇ ਕਰਕੇ ਸ਼ਹੀਦ ਕਰ ਦਿੱਤਾ ਗਿਆ। ਯਾਨੀ ਸੱਤ ਵਾਰ ਸੱਤ ਸੱਤ ਬੰਦਿਆਂ ਨੂੰ ਤੋਪਾਂ ਦੇ ਅੱਗੇ ਖੜ੍ਹੇ ਕਰਕੇ ਸ਼ਹੀਦ ਕੀਤਾ ਗਿਆ। ਯਾਨੀ ਕਿ ਛੇ ਵਾਰੀਆਂ ਦੇ ਵਿੱਚ ਬਿਆਲੀ ਸਿੰਘਾਂ ਨੂੰ ਤੋਪਾਂ ਨਾਲ ਸ਼ਹੀਦ ਕੀਤਾ ਗਿਆ ਤੇ ਸੱਤਵੀਂ ਵਾਰੀ ਸਿੱਖ ਸ਼ਹੀਦ ਹੋਣ ਲਈ ਤੋਪਾਂ ਦੇ ਅੱਗੇ ਖੜ੍ਹੇ ਸਨ ਤਾਂ ਡਿਪਟੀ ਕਮਿਸ਼ਨਰ ਅਲਕਾਵਨ ਨੂੰ ਕਮਿਸ਼ਨਰ ਫੋਰਸਾਈਥ ਦਾ ਖੱਤ ਮਿਲਿਆ ਕਿ ਉਹਨਾਂ ਦੇ ਆਉਣ ਤੱਕ ਕੋਈ ਕਾਰਵਾਈ ਨਾ ਕੀਤੀ ਜਾਵੇ। ਯਾਨੀ ਛੇ ਵਾਰੀਆਂ ਦੇ ਵਿੱਚ ਪਹਿਲਾਂ ਬਿਆਲੀ ਸਿੱਖਾਂ ਨੂੰ ਉਡਾ ਦਿੱਤਾ ਗਿਆ ਸੀ, ਪਰ ਜਦੋਂ ਸੱਤਵੀਂ ਵਾਰੀ ਸਿੱਖਾਂ ਨੂੰ ਅੱਗੇ ਖੜ੍ਹਾ ਕੀਤਾ ਗਿਆ ਤਾਂ ਫਿਰ ਡਿਪਟੀ ਕਮਿਸ਼ਨਰ ਐਲ ਕਾਵਨ ਸੀ ਜਿਹੜਾ ਮੌਕੇ ਤੇ ਜਿਹੜਾ ਇਹ ਕਾਰਵਾਈ ਨੂੰ ਅੰਜਾਮ ਦੇ ਰਿਹਾ ਸੀ, ਉਸ ਨੂੰ ਕਮਿਸ਼ਨਰ ਫੋਰਸਾਈਥ ਦਾ ਇੱਕ ਲੈਟਰ ਮਿਲਿਆ ਕਿ ਉਹਨਾਂ ਦੇ ਆਉਣ ਤੱਕ ਕੋਈ ਕਾਰਵਾਈ ਨਾ ਕੀਤੀ ਜਾਵੇ, ਪਰ ਐਲ ਕਾਵਨ ਨੇ ਬਿਨਾਂ ਪਰਵਾਹ ਕੀਤਿਆਂ ਸੱਤਵੇਂ ਜਥੇ ਤੇ ਵੀ ਤੋਪਾਂ ਚਲਾ ਦਿੱਤੀਆਂ। ਇਹਨਾਂ ਸ਼ਹੀਦਾਂ ਪ੍ਰਤੀ ਕਾਵਨ ਲਿਖਦਾ ਕਿ ਇਹਨਾਂ ਕੈਦੀਆਂ ਦਾ ਵਤੀਰਾ ਬਹੁਤ ਨਿਡਰਤਾ ਭਰਿਆ ਤੇ ਹਾਕਮਾਂ ਤੋਂ ਨਾ ਡਰਨ ਵਾਲਾ ਸੀ। ਉਹ ਅੰਗਰੇਜ਼ੀ ਸਰਕਾਰ ਅਤੇ ਦੇਸੀ ਰਾਜਿਆਂ ਨੂੰ ਗਾਲਾਂ ਕੱਢਦੇ। ਉਹਨਾਂ ਦਾ ਮਨੋਰਥ ਅੰਗਰੇਜ਼ੀ ਰਾਜ ਨੂੰ ਖਤਮ ਕਰਨਾ ਸੀ। ਕਮਿਸ਼ਨਰ ਫੋਰਸਾਈਥ ਅਠਾਰਾਂ ਜਨਵਰੀ ਨੂੰ ਹਾਅ ਦਾ ਨਾਅਰਾ ਦੇ ਨਾਂ ਨਾਲ ਪ੍ਰਸਿੱਧ ਰਿਆਸਤ ਮਲੇਰਕੋਟਲਾ ਪੁੱਜਿਆ। ਉਸਨੇ ਬਾਕੀ ਰਹਿੰਦੇ ਸਤਾਰਾਂ ਸਿੰਘਾਂ ਤੇ ਮੁਕੱਦਮੇ ਦੀ ਕਾਰਵਾਈ ਪਾ ਕੇ ਉਹਨਾਂ ਨੂੰ ਵੀ ਉਵੇਂ ਤੋਪਾਂ ਨਾਲ ਸ਼ਹੀਦ ਕਰ ਦਿੱਤਾ। ਅੰਗਰੇਜ਼ ਅਫਸਰ ਐਲ ਕਾਵਨ ਨੇ ਪਹਿਲਾਂ ਇਹ ਨੀਤੀ ਤੈਅ ਕੀਤੀ ਸੀ ਕਿ ਬਾਗੀਆਂ ਨੂੰ ਤੋਪਾਂ ਦੇ ਅੱਗੇ ਪਿੱਠ ਬੰਨ੍ਹ ਕੇ ਸ਼ਹੀਦ ਕੀਤਾ ਜਾਵੇ, ਯਾਨੀ ਤੋਪ ਦੇ ਅੱਗੇ ਪਿੱਠ ਭਾਰ ਖੜ੍ਹੇ ਕਰ ਦਿਓ। ਪਰ ਸਿੰਘਾਂ ਨੇ ਐਲ ਕਾਵਨ ਨੂੰ ਵੰਗਾਰਿਆ ਕਿ ਪਿੱਠ ਕਰਨੀ ਸੂਰਮੇ ਦਾ ਕੰਮ ਨਹੀਂ, ਉਹ ਛਾਤੀ ਤਾਣ ਕੇ ਖੁਦ ਤੋਪਾਂ ਦੇ ਅੱਗੇ ਖੜ੍ਹ ਕੇ ਸ਼ਹੀਦ ਹੋਣਗੇ। ਸਤਾਰਾਂ ਜਨਵਰੀ ਨੂੰ ਜਦੋਂ ਸਿੰਘਾਂ ਤੇ ਤੋਪਾਂ ਚਲਾਈਆਂ ਜਾ ਰਹੀਆਂ ਸਨ ਤਾਂ ਉਹ ਤੋਪ ਅੱਗੇ ਖੜ੍ਹੇ ਆਪਣੀ ਵਾਰੀ ਦੀ ਉਡੀਕ ਕਰਦੇ ਇੱਕ ਬਾਰਾਂ ਸਾਲ ਦੇ ਬੱਚੇ ਬਿਸ਼ਨ ਸਿੰਘ ਨੂੰ ਦੇਖ ਕੇ ਕਾਵਨ ਦੀ ਪਤਨੀ ਦਾ ਮਨ ਡੋਲ ਗਿਆ। ਉਸ ਨੇ ਬੱਚੇ ਤੇ ਤਰਸ ਕਰਕੇ ਆਪਣੇ ਪਤੀ ਮਿਸਟਰ ਕਾਵਨ ਨੂੰ ਆਖਿਆ ਕਿ ਇਸ ਬੱਚੇ ਨੂੰ ਛੱਡ ਦਿੱਤਾ ਜਾਵੇ। ਕਾਵਨ ਨੇ ਪਤਨੀ ਨੂੰ ਆਖਿਆ ਕਿ ਜੇ ਬੱਚਾ ਮੰਨ ਲਵੇ ਕਿ ਉਹ ਰਾਮ ਸਿੰਘ ਦਾ ਸਿੱਖ ਨਹੀਂ ਹੈ ਤਾਂ ਉਸ ਨੂੰ ਛੱਡ ਦੇਵੇਗਾ। ਸੋ ਪਤਨੀ ਨੇ ਬਿਸ਼ਨ ਸਿੰਘ ਨਾਂ ਦੇ ਇਸ ਬੱਚੇ ਨੂੰ ਮਨਾ ਲਿਆ। ਬੱਚੇ ਨੇ ਕਿਹਾ ਕਿ ਉਹ ਅੰਗਰੇਜ਼ ਦੇ ਕੰਨ ਵਿੱਚ ਇਹ ਗੱਲ ਕਹੇਗਾ ਕਿ ਉਹ ਬਾਬਾ ਰਾਮ ਸਿੰਘ ਦਾ ਸਿੱਖ ਨਹੀਂ ਹੈ। ਕਾਵਨ ਖੁਸ਼ ਹੋ ਗਿਆ। ਜਦੋਂ ਕਾਵਨ ਨੇ ਬਿਸ਼ਨ ਸਿੰਘ ਦੀ ਗੱਲ ਸੁਣਨ ਲਈ ਝੁਕ ਕੇ ਉਸਦੇ ਕੰਨ ਦੇ ਨੇੜੇ ਖੜ੍ਹਾ ਹੋਇਆ ਤਾਂ ਬਿਸ਼ਨ ਸਿੰਘ ਨਾਂ ਦੇ ਇਸ ਬਾਰਾਂ ਵਰ੍ਹਿਆਂ ਦੇ ਬੱਚੇ ਨੇ ਕਾਵਨ ਦੀ ਦਾੜ੍ਹੀ ਫੜ ਲਈ ਤੇ ਗਰਜ ਕੇ ਆਖਿਆ, ਬਿੱਲਿਆ, ਫੇਰ ਆਖਾਂਗਾ ਕਿ ਮੈਂ ਫੇਰ ਆਖੇਂਗਾ ਕਿ ਮੈਂ ਰਾਮ ਸਿੰਘ ਦਾ ਸਿੱਖ ਨਹੀਂ ਹਾਂ। ਐਨੀ ਦੇਰ ਨੂੰ ਕੋਲ ਖੜੇ ਕੋਲ ਖੜੇ ਸਿਪਾਹੀਆਂ ਨੇ ਸਭ ਤੋਂ ਛੋਟੀ ਉਮਰ ਦੇ ਇਸ ਬੱਚੇ ਬਿਸ਼ਨ ਸਿੰਘ ਤੇ ਤਲਵਾਰ ਨਾਲ ਵਾਰ ਕਰਕੇ ਉਸ ਦੇ ਟੁਕੜੇ ਟੁਕੜੇ ਕਰ ਦਿੱਤੇ। ਇਸ ਘਟਨਾ ਬਾਰੇ ਐਲ ਕਾਵਨ ਨੇ ਆਪਣੀ ਆਤਮ ਕਥਾ 'ਚ ਲਿਖਿਆ ਕਿ ਉਸ ਦਾ ਇਹ ਹਮਲਾ ਇਵੇਂ ਸੀ ਜਿਵੇਂ ਅਸਮਾਨੀ ਬਿਜਲੀ ਚਮਕਦੀ ਹੋਵੇ। ਮੇਰੀਆਂ ਅੱਖਾਂ ਅੱਗੇ ਤਾਰੇ ਦਿਸਣ ਲੱਗੇ। ਮੌਤ ਮੈਨੂੰ ਕਰੀਬ ਦਿਸੀ। ਮੈਂ ਆਪਣਾ ਆਖਰੀ ਵੇਲਾ ਜਾਣਿਆ ਸਮਝ ਕੇ ਯਿਸੂ ਮਸੀਹ ਨੂੰ ਯਾਦ ਕੀਤਾ। ਅਠਾਰਾਂ ਜਨਵਰੀ ਦੇ ਸਾਕੇ ਦੇ ਵਿੱਚ ਇੱਕ ਸ਼ਹੀਦ ਰਿਆਸਤ ਪਟਿਆਲਾ ਵਾਲੇ ਰਾਜੇ ਦੇ ਪੁਰਖੇ ਪਿੰਡ ਮਹਾਰਾਜ ਦਾ ਰਹਿਣ ਵਾਲਾ ਸੀ। ਉਸ ਨੂੰ ਛੱਡਣ ਦੇ ਲਈ ਅੰਗਰੇਜ਼ ਕੋਲ ਮਹਾਰਾਜੇ ਪਟਿਆਲੇ ਦੀ ਸਿਫਾਰਿਸ਼ ਆ ਗਈ। ਇਹ ਜਦੋਂ ਵਰਿਆਮ ਸਿੰਘ ਆਪਣੀ ਵਾਰੀ ਆਉਣ ਤੇ ਤੋਪ ਦੇ ਅੱਗੇ ਖਲੋਤਾ ਸੀ ਤਾਂ ਤੋਪਚੀ ਨੇ ਵਰਿਆਮ ਸਿੰਘ ਨੂੰ ਆਖਿਆ ਕਿ ਤੇਰਾ ਕੱਦ ਬਹੁਤ ਛੋਟਾ ਹੈ, ਤੋਪ ਦੇ ਬਰਾਬਰ ਨਹੀਂ ਆਉਂਦਾ, ਤੈਨੂੰ ਮਾਫ ਕੀਤਾ ਜਾਂਦਾ। ਤਾਂ ਵਰਿਆਮ ਸਿੰਘ ਤੁਰੰਤ ਖੇਤ ਦੇ ਵਿੱਚੋਂ ਡਲੇ ਜਾਂ ਢੀਮਾਂ ਇਕੱਠੀਆਂ ਕਰਕੇ ਉੱਚਾ ਹੋ ਕੇ ਤੋਪ ਦੇ ਬਰਾਬਰ ਖੜ ਗਿਆ ਤੇ ਤੋਪਚੀ ਨੂੰ ਕਹਿਣ ਲੱਗਾ, ਚਲਾ ਤੋਪ, ਹੁਣ ਤਾਂ ਮੇਰੀ ਛਾਤੀ ਤੋਪ ਦੇ ਬਰਾਬਰ ਹੈ। ਤੋਪ ਚੱਲੀ ਤਾਂ ਵਰਿਆਮ ਸਿੰਘ ਵੀ ਸ਼ਹੀਦ ਹੋ ਗਿਆ। ਇਹਨਾਂ ਸ਼ਹੀਦਾਂ ਪ੍ਰਤੀ ਜਨ ਗਣ ਮਨ ਦਾ ਰਚੇਤਾ ਰਵਿੰਦਰਨਾਥ ਟੈਗੋਰ ਲਿਖਦਾ ਕਿ ਵੱਖੀਆਂ ਦੀਆਂ ਪਸਲੀਆਂ ਬਾਲ ਕੇ ਕੂਕਿਆਂ ਨੇ ਉਹ ਸ਼ਮਾ ਜਲਾਈ ਜਿਸ ਨਾਲ ਦੇਸ਼ ਨੂੰ ਆਜ਼ਾਦੀ, ਨੂਰੀ ਲੋਅ ਤੇ ਰੁਸ਼ਨਾਈ ਪ੍ਰਾਪਤ ਹੋਈ। ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਹਾਅ ਦਾ ਨਾਅਰਾ ਦੀ ਇਤਿਹਾਸਕ ਧਰਤੀ ਮਲੇਰਕੋਟਲਾ ਵਿਖੇ ਯਾਦਗਾਰੀ ਸ਼ਹੀਦੀ ਕੂਕਾ ਸਮਾਗਮ ਸਮਾਰਕ ਵੀ ਬਣਿਆ, ਜਿਸ ਦੀ ਤਸਵੀਰ ਤੁਸੀਂ ਆਪਣਾ ਵੇਖ ਰਹੇ ਹੋ ਆਪਣੇ ਯੂਟਿਊਬ ਫਲਾਇਰ ਦੇ ਵਿੱਚ। ਇਹਨਾਂ ਛਿਆਹਠ ਕੂਕਾ ਸਿੱਖਾਂ ਨੂੰ ਸਮਰਪਿਤ ਛਿਆਹਠ ਮੋਰੀਆਂ ਵਾਲਾ ਛਿਆਹਠ ਫੁੱਟ ਉੱਚਾ ਇੱਕ ਖੰਡਾ ਤੇ ਖੂਬਸੂਰਤ ਪਾਰਕ ਤੇ ਸ਼ਹੀਦਾਂ ਦੀ ਯਾਦ ਦਿਵਾਉਂਦਾ ਹੈ। ਇਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਸਤਾਰਾਂ ਜਨਵਰੀ ਨੂੰ ਹਾਅ ਦਾ ਨਾਅਰਾ ਦੀ ਇਤਿਹਾਸਕ ਧਰਤੀ ਮਲੇਰਕੋਟਲਾ ਵਿਖੇ ਹਰ ਸਾਲ ਰਾਜ ਪੱਧਰੀ ਸਮਾਗਮ ਹੁੰਦਾ ਤੇ ਅੱਜ ਵੀ ਇਹ ਮਨਾਇਆ ਜਾ ਰਿਹਾ। ਇਸ ਸ਼ਹੀਦੀ ਸਮਾਗਮ ਸਮਾਗਮ ਦੇ ਵਿੱਚ ਦੇਸ਼ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ ਤੇ ਆਪਣੇ ਸ਼ਰਧਾ ਦੇ ਫੁੱਲ ਇਹਨਾਂ ਸ਼ਹੀਦਾਂ ਨੂੰ ਭੇਂਟ ਕਰਦੀਆਂ ਨੇ। ਸ਼ਾਇਦ ਸ਼ਾਇਰ ਰਾਮ ਪ੍ਰਸਾਦ ਸ਼ਾਇਦ ਬਿਸਮਲ ਅਜ਼ੀਮਾਬਾਦੀ ਦਾ ਇੱਕ ਸ਼ੇਰ ਖੂਬ ਢੁਕਦਾ ਹੈ ਕਿ सरफरोशी की तमन्ना मेरे दिल में है, देखना है जोर कितना बाज़ू कातिल में है। ਸੋ ਲਿਖਤਮ ਮੁਹੰਮਦ ਹਨੀਫ ਥਿੰਦ, ਪ੍ਰਤੀਨਿਧ ਮਲੇਰਕੋਟਲਾ ਤੋਂ ਅਜੀਤ ਦੇ, ਤੇ ਨੰਬਰ ਹੈ ਇਹਨਾਂ ਦਾ ਪਚਾਨਵੇਂ ਨੌ ਸੌ ਸਤਾਈ ਚੁਰੰਜਾ ਨੌ ਸੌ ਸੱਤ, nine five nine two seven five four nine zero seven। ਲਿਖਤਮ ਮੁਹੰਮਦ ਹਨੀਫ ਥਿੰਦ। ਵਿਸ਼ੇਸ਼ ਧੰਨਵਾਦ ਅਜੀਤ ਤੋਂ। ਸੋ ਇਹ ਸੀ ਦੋਸਤੋ ਨਾਮਧਾਰੀ ਸਾਕਾ ਕਿ ਕਿਸ ਤਰ੍ਹਾਂ ਦੀ ਪੰਜਾਬੀਅਤ ਇਸ ਖਿੱਤੇ ਦੇ ਵਿੱਚ ਰਹੀ ਹੈ। ਅੱਜ ਸਾਡੀ ਜੁਰਤ ਨੂੰ ਕੀ ਜੰਗਾਲ ਲੱਗ ਗਿਆ ਕਿ ਅਸੀਂ ਥੋੜ੍ਹੇ ਜਿਹੇ ਲਾਲਚ ਦੇ ਵਿੱਚ ਕੋਈ ਕਿਸੇ ਪੋਲੀਟੀਕਲ ਪਾਰਟੀ ਦਾ ਚਾਪਲੂਸ ਬਣਿਆ ਤੇ ਕੋਈ ਕਿਸੇ ਆਰ ਐਸ ਐਸ ਜਾਂ ਹੋਰ ਧੜੇ ਦਾ ਚਾਪਲੂਸ ਬਣਿਆ ਤੇ ਕੋਈ ਕਿਸੇ ਖਾਲਿਸਤਾਨੀ, ਹਿੰਦੁਸਤਾਨੀ, ਪਾਕਿਸਤਾਨੀ ਧਿਰ ਦਾ ਰਹਿਨੁਮਾ ਬਣਿਆ। ਇਹ ਮੁਲਕ ਸਭ ਦਾ ਸਾਂਝਾ, ਇਹ ਸਾਂਝਾ ਬਰਕਰਾਰ ਰਹਿਣ ਸਾਨੂੰ ਗੁਰੂ ਸਾਹਿਬ ਨੇ ਏਕਸ ਕੇ ਬਾਰਕ ਦਾ ਸਬਕ ਦਿੱਤਾ। ਸਭੇ ਸੰਜੇ ਵਾ ਸਭੇ ਸੰਝੀਵਾਲ ਸਦਾਇਨ, ਕੋਈ ਨਾ ਦੱਸੇ ਬਾਹਰਾ ਜੀਉ। ਪਰ ਅਸੀਂ ਆਪਣੇ ਆਪਣੇ ਰਾਜਨੀਤਿਕ ਮੁਫਾਦ ਦੇ ਪਿੱਛੇ ਧਰਮਾਂ ਦੀਆਂ ਉਹਨਾਂ ਪਵਿੱਤਰ ਰਵਾਇਤਾਂ ਦਾ ਵੀ ਕਾਣ ਕਰ ਰਹੇ ਹਾਂ। ਅੱਜ ਨਾਮਧਾਰੀ ਦਰਬਾਰ ਨੂੰ ਵੀ ਸੋਚਣਾ ਚਾਹੀਦਾ ਕਿ ਉਹਨਾਂ ਦਾ ਇਤਿਹਾਸ ਕੀ ਸੀ। ਸੋ ਇਹ ਸੀ ਉਸ ਮਹਾਨ ਸਾਕਾ ਮਲੇਰਕੋਟਲਾ ਦੀ ਯਾਦ ਵਿੱਚ ਸੰਬੰਧਿਤ ਇਹ ਅਲਫਾਜ਼। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ। ਇਹ ਲਾਈਵ ਪ੍ਰੋਗਰਾਮ ਤੁਸੀਂ ਆਪਣੇ ਯੂਟਿਊਬ ਪੇਜ ਤੇ ਲਾਈਵ ਸੁਣਦੇ ਹੋ ਤੇ ਆਪਣੇ ਯੂਟਿਊਬ ਪੇਜ ਤੇ ਕੁਝ ਵੀਡੀਓਜ਼ ਵੀ ਹੁੰਦੀਆਂ ਨੇ ਤੇ ਉਹਨਾਂ ਵੀਡੀਓ ਨੂੰ ਆਪਾਂ ਇੱਧਰ ਨਹੀਂ ਚਲਾਉਂਦੇ ਰੇਡੀਓ ਤੇ, ਤੇ ਉਹਨਾਂ ਵੀਡੀਓ ਦੇ ਲਿੰਕ ਤੇ ਇਸ ਲਾਈਵ ਪ੍ਰੋਗਰਾਮ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਰਾਹੀਂ ਮੰਗਵਾ ਸਕਦੇ ਹੋ। ਐਪਸ ਤੇ ਵੈਬਸਾਈਟ ਤੇ ਆਪਾਂ ਫਿਲਹਾਲ ਪ੍ਰੋਗਰਾਮ ਬੰਦ ਕੀਤੇ ਨੇ, ਸੋ ਸਿਰਫ YouTube, Facebook ਤੇ ਲਾਈਵ ਹੁੰਦੇ ਨੇ। ਸੋ ਇਸ ਕਰਕੇ Facebook ਦਾ ਲਾਈਕ ਤੇ ਫਾਲੋ, ਖਾਸ ਕਰਕੇ YouTube ਦਾ ਲਾਈਕ ਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਨੋਟੀਫਿਕੇਸ਼ਨ ਪੁੱਜਦੀ ਰਹੇ।
ਜਾਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਚ ਸ਼ਾਮਲ ਹੋ ਸਕਦੇ ਹੋ। ਇਸੇ ਨੰਬਰ ਤੇ ਮੇਰਾ ਸੰਪਰਕ ਨੰਬਰ ਹੈ ਤੇ ਇਸੇ ਨੰਬਰ ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਲਾਈਵ ਕਾਲ ਕਰ ਸਕਦੇ ਹੋ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ।